ਅੱਜ ਬਹੁਤ ਸ਼ੁਭ ਦਿਹਾੜਾ ਜੀ। ਅੱਜ ਦਾ ਜਿਹੜਾ ਮਹਾਨ ਦਿਨ ਆ, ਅੱਜ ਭਗਵਾਨ ਪਰਸ਼ੂਰਾਮ ਦਿਹਾੜਾ ਆ। ਅੱਜ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਕੋਦਰ ਸ਼ਹਿਰ ਦੀਆਂ। ਨਕੋਦਰ ਸ਼ਹਿਰ ਦੇ ਵਿੱਚ ਇਤਿਹਾਸ ਦੇ ਵਿੱਚ ਅੱਜ ਦਾ ਦਿਨ ਲਿਖਿਆ ਜਾਵੇਗਾ, ਕਿਉਂਕਿ ਸ਼ੰਕਰ ਰੋਡ ਤੇ ਜਿੱਥੇ ਅਸੀਂ ਖੜੇ ਹਾਂ, ਮੇਰੇ ਪਿੱਛੇ ਤਸਵੀਰਾਂ ਦਿਖਾ ਦਿਓ, ਜਿੱਥੇ ਅਸੀਂ ਖੜੇ ਹਾਂ ਉੱਥੇ ਇਸ ਚੌਂਕ ਦਾ ਨਾਂ ਜਿਹੜਾ ਅੱਜ ਭਗਵਾਨ ਪਰਸ਼ੂਰਾਮ ਚੌਂਕ ਰੱਖਿਆ ਜਾ ਰਿਹਾ ਵਾ। ਤਸਵੀਰਾਂ ਵੀ ਤੁਹਾਨੂੰ ਦਿਖਾਲਦੇ ਹਾਂ ਔਰ ਗੱਲਬਾਤ ਵੀ ਕਰਾਂਗੇ। ਨਕੋਦਰ ਨਿਵਾਸੀਆਂ ਨੂੰ ਇਸ ਕੰਮ ਦੇ ਲਈ ਬਹੁਤ ਬਹੁਤ ਮੁਬਾਰਕਾਂ। ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਨਕੋਦਰ ਦੇ ਵਿੱਚ ਪਰਸ਼ੂਰਾਮ ਚੌਂਕ ਜੀ, ਵਧਾਈਆਂ ਦੇ ਦਿਓ ਇੱਕ ਵਧਾਈਆਂ।
ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਨਕੋਦਰ ਨਿਵਾਸੀਆਂ ਲਈ ਅੱਜ ਇੱਕ ਇਤਿਹਾਸ ਦਾ ਦਿਨ ਹੋਵੇਗਾ, ਕਿਉਂਕਿ ਨਗਰ ਕੌਂਸਲ ਵੱਲੋਂ ਅੱਜ ਸ਼ੰਕਰ ਰੋਡ ਤੇ ਜਿਹੜਾ ਚੌਂਕ ਆ ਉਹਦਾ ਨਾਂ ਭਗਵਾਨ ਪਰਸ਼ੂਰਾਮ ਜੀ ਦੇ ਨਾਮ ਦੇ ਨਾਲ ਉਹਦਾ ਉਦਘਾਟਨ ਹੋਇਆ ਵਾ। ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਈਰਾ ਐਰੀ ਨੀਤਿਆ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਭ ਤੋਂ ਪਹਿਲਾਂ ਪਰਸ਼ੂਰਾਮ ਦੇ ਜਨਮ ਦਿਨ ਦੀਆਂ ਸਾਨੂੰ ਬਹੁਤ ਬਹੁਤ ਮੁਬਾਰਕਾਂ।
ਬਿਲਕੁਲ ਜੀ, ਮੇਰੇ ਵੱਲੋਂ ਵੀ ਤੁਹਾਡੀ ਸਾਰੀ ਟੀਮ ਨੂੰ ਔਰ ਸਾਰੇ ਹੀ ਨਕੋਦਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਜਨਮ ਉਤਸਵ ਦੀਆਂ ਜਿਹੜੀਆਂ ਬਹੁਤ ਲੱਖ ਲੱਖ ਵਧਾਈਆਂ।
ਔਰ ਜਿੱਦਾਂ ਕਿ ਤੁਸੀਂ ਦੇਖਿਆ ਕਿ ਅੱਜ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਨਾਮ ਦੇ ਉੱਪਰ ਜੋ ਚੌਂਕ ਹੈ, ਉਹਦਾ ਨਾਮ ਜਿਹੜਾ ਉਹ ਰੱਖਿਆ ਗਿਆ ਹੈ ਔਰ ਉਹਦਾ ਜਿਹੜਾ ਆਪਣਾ ਸ਼ਿਲਾਨਿਆਸ ਕਹਿ ਲਓ ਜਾਂ ਉਹਦਾ ਜਿਹੜਾ ਸ਼ੁਰੂਆਤ ਕਹਿ ਲਓ, ਉਹ ਮਹੰਤ ਸ਼੍ਰੀ ਗੋਬਿੰਦ ਦਾਸ ਜੀ ਮਹਾਰਾਜ ਜੀ ਨੇ ਆਪਣੇ ਕਰ ਕਮਲਾਂ ਨਾਲ ਰੱਖੀ ਹੈ, ਕੀਤੀ ਹੈ। ਅਤੇ ਮੈਂ ਵਧਾਈ ਦਿੰਦਾ ਮਹਾਰਾਜ ਜੀ ਨੂੰ ਵੀ ਕਿ ਉਹਨਾਂ ਦਾ ਹੱਥ ਜਿਹੜਾ ਹੈ ਸਾਡੇ ਸਿਰ 'ਤੇ ਹਮੇਸ਼ਾ ਰਹਿੰਦਾ ਹੈ। ਅਤੇ ਆਪਣਾ ਇਸ ਕਰਕੇ ਮੇਰੇ ਵੱਲੋਂ ਫਿਰ ਇੱਕ ਵਾਰ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਇਸ ਪਰਸ਼ੂਰਾਮ ਜਯੰਤੀ 'ਤੇ ਬਹੁਤ ਵਧਾਈਆਂ। ਔਰ ਨਾਲ ਦੀ ਨਾਲ ਹੀ ਮੈਂ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਜੋ ਪਰਸ਼ੂਰਾਮ ਚੌਂਕ ਦਾ ਹੈ, ਇਹ ਸਾਡਾ ਤਕਰੀਬਨ ਤਕਰੀਬਨ ਦੋ ਹਜ਼ਾਰ ਇੱਕੀ ਬਾਈ ਦਾ ਪ੍ਰੋਜੈਕਟ ਸੀ, ਜਿਹੜਾ ਕਿ ਕਾਫੀ ਕਾਰਨਾਂ ਕਰਕੇ ਲਟਕ ਗਿਆ ਸੀ। ਪਰ ਭਗਵਾਨ ਪਰਸ਼ੂਰਾਮ ਆਪ ਭਗਵਾਨ ਜਿਹੜੇ ਹੈਗੇ ਆ, ਉਹਨਾਂ ਨੇ ਕਿਰਪਾ ਕੀਤੀ ਔਰ ਜਿਹੜਾ ਪ੍ਰੋਜੈਕਟ ਹੈ ਸਾਡਾ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਜਿਹੜਾ ਉਹ ਸਿਰੇ ਚੜ੍ਹਿਆ। ਅਤੇ ਇਸ ਕਰਕੇ ਅੱਜ ਦਾ ਦਿਨ ਅਸੀਂ ਇਸੇ ਕਰਕੇ ਚੁਣਿਆ ਸੀ ਕਿ ਭਗਵਾਨ ਜੀ ਦਾ ਦਿਨ ਹੈਗਾ, ਇਹਨੂੰ ਇਸੇ ਦਿਨ ਭਗਵਾਨ ਪਰਸ਼ੂਰਾਮ ਜੀ ਦੇ ਚੌਂਕ ਦਾ ਜਿਹੜਾ ਹੈਗਾ ਉਹ ਉਦਘਾਟਨ ਕਰੀਏ, ਉਹਦਾ ਸ਼ਿਲਾਨਿਆਸ ਕਰੀਏ, ਤਾਂ ਜੋ ਟਾਈਮ ਦੇ ਨਾਲ ਇਹ ਚੌਂਕ ਬਣ ਕੇ ਤਿਆਰ ਹੋਵੇ।
ਪ੍ਰਧਾਨ ਜੀ, ਇਹ ਚੌਂਕ ਜਿਹੜਾ ਕਿੱਦਾਂ ਦਾ ਬਣੇਗਾ? ਨਕੋਦਰ ਦੀ ਦਿੱਖ ਹੋਵੇਗੀ, ਨਕੋਦਰ ਨੂੰ ਇੱਕ ਖੂਬਸੂਰਤ ਤੋਹਫਾ ਹੋਵੇਗਾ।
ਬਿਲਕੁਲ ਜੀ, ਬਹੁਤ ਵਧੀਆ ਚੌਂਕ ਜਿਹੜਾ ਇਹ ਬਣੇਗਾ ਔਰ ਇਹਦੇ ਲਈ ਕਾਫੀ ਫੰਡ ਐਲੋਕੇਟ ਕੀਤੇ ਗਏ ਨੇ। ਇਹਦੇ ਲਈ ਕਾਫੀ ਖਾਸੀ ਅਮਾਊਂਟ ਜਿਹੜੀ ਹੈਗੀ ਇਸ ਚੌਂਕ ਵਾਸਤੇ ਰੱਖੀ ਗਈ ਹੈ, ਤਾਂ ਜੋ ਇਹ ਚੌਂਕ ਜਿਹੜਾ ਹੈਗਾ ਇੱਕ ਸ਼ਹਿਰ ਦੇ ਵਿੱਚ ਨਮੂਨੇ ਦਾ ਚੌਂਕ ਬਣ ਸਕੇ। ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਇਹ ਦੇਖੋ, ਕਿਸੇ ਨੂੰ ਵੀ ਇਸ ਚੌਂਕ ਦੀ ਉਹਦੇ ਵਿੱਚ ਨਹੀਂ ਪੈਣਾ ਚਾਹੀਦਾ, ਕਿਉਂਕਿ ਭਗਵਾਨ ਦਾ ਨਾਮ ਲਓ, ਭਗਵਾਨ ਦਾ ਨਾਮ ਹੀ ਸਭ ਤੋਂ ਉੱਚਾ ਹੈ ਔਰ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਨੇ ਆਪ ਹੀ ਇਹ ਚੌਂਕ ਦਾ ਨਿਰਮਾਣ ਜਿਹੜਾ ਕਰਵਾਇਆ ਹੈ। ਇਸ ਕਰਕੇ ਮੈਂ ਭਗਵਾਨ ਦੇ
ਬਿਲਕੁਲ, ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ, ਸਾਰੀਆਂ ਪਾਰਟੀਆਂ ਦੇ ਸਹਿਯੋਗ ਦੇ ਨਾਲ। ਇੱਕ ਮੈਂ ਹੋਰ ਤੁਹਾਡੇ ਕੋਲ ਗੱਲ ਜ਼ਰੂਰੀ ਪੁੱਛਣਾ ਚਾਹਾਂਗਾ, ਜਿਹੜਾ ਵੱਡੇ ਚੌਂਕ ਦੇ ਵਿੱਚ ਭਰਤ ਮਿਲਾਪ ਚੌਂਕ ਆ, ਉਹ ਕਦੋਂ ਤੱਕ ਪੂਰਾ ਹੋਏਗਾ?
ਉਹ ਵੀ ਬਹੁਤ ਜਲਦ ਪੂਰਾ ਹੋ ਜਾਏਗਾ ਜੀ। ਐਕਚੁਅਲੀ ਪਹਿਲਾਂ ਤਾਂ ਜਿਹੜੀ ਸੀ ਉਹਦੀ ਸਾਨੂੰ ਡੀ ਸੀ ਦਫ਼ਤਰ ਵੱਲੋਂ ਇੱਕ ਲੈਟਰ ਆਉਣੀ ਸੀਗੀ, ਉਹ ਅਸੀਂ ਚਾਰ ਪੰਜ ਵਾਰੀ ਰਿਮਾਈਂਡਰ ਭੇਜੇ, ਕਿਸੇ ਕਾਰਨ ਕਰਕੇ ਉਹ ਲੈਟਰ ਸਾਨੂੰ ਨਹੀਂ ਮਿਲ ਸਕੀ, ਨਹੀਂ ਉੱਥੋਂ ਲੈਟਰ ਆਈ, ਅਤੇ ਜਿਸ ਕਰਕੇ ਉਸ ਚੌਂਕ 'ਤੇ ਰੋਕ ਲੱਗੀ ਹੋਈ ਸੀ। ਹੁਣ ਹੁਣ ਜਿਹੜਾ ਹੈਗਾ ਉਹ ਰਸਤਾ ਕਲੀਅਰ ਹੋ ਗਿਆ। ਜਿਸ ਤਰ੍ਹਾਂ ਹੀ ਇਹ ਪਰਸ਼ੂਰਾਮ ਚੌਂਕ ਬਣ ਕੇ ਤਿਆਰ ਹੋਵੇਗਾ, ਉਸ ਤੋਂ ਇਮੀਡੀਏਟਲੀ ਬਾਅਦ ਜਿਹੜਾ ਹੈਗਾ ਭਰਤ ਮਿਲਾਪ ਚੌਂਕ ਆ, ਉਹ ਵੀ ਅਸੀਂ ਜਲਦੀ ਸ਼ੁਰੂ ਕਰਾਂਗੇ ਔਰ ਉਹ ਵੀ ਚੌਂਕ ਜਿਹੜਾ ਬਹੁਤ ਵਧੀਆ ਬਣਾਵਾਂਗੇ, ਤਾਂ ਜੋ ਸ਼ਹਿਰ ਵਾਸੀਆਂ ਨੂੰ ਕੁਛ ਵਧੀਆ ਜਿਹੜੀ ਦੇਣ ਆ ਉਹ ਦੇ ਸਕੀਏ।
ਕੀ ਮੈਸੇਜ ਹੈ ਸਰ ਅੱਜ ਇਸ ਖੂਬਸੂਰਤ ਦਿਨ ਤੇ, ਖੂਬਸੂਰਤ ਮੌਕੇ ਤੇ, ਇਤਿਹਾਸਕ ਦਿਨ ਤੇ? ਇਤਿਹਾਸਕ ਕਵਾਂਗੇ ਕਿਉਂਕਿ ਭਗਵਾਨ ਪਰਸ਼ੂਰਾਮ ਜੀ ਦਾ ਦਿਨ ਵੀ ਆ ਔਰ ਉਹਨਾਂ ਦੇ ਚੌਂਕ ਦਾ ਨਾਮ ਵੀ ਰੱਖਿਆ ਗਿਆ।
ਬਿਲਕੁਲ ਬਿਲਕੁਲ, ਦੇਖੋ, ਬਹੁਤ ਹੀ ਖੂਬਸੂਰਤ ਔਰ ਇਤਿਹਾਸਿਕ ਦਿਨ ਹੈ। ਮੈਂ ਤਾਂ ਇਸ ਦੇ ਉੱਪਰ ਇੱਕੋ ਹੀ ਗੱਲ ਕਹਾਂਗਾ ਕਿ ਇਹ ਪ੍ਰਭੂ ਦੀ ਕਿਰਪਾ ਹੈ ਕਿ ਸਾਨੂੰ ਪ੍ਰਭੂ ਨੇ ਇੰਨੇ ਜੋਗਾ ਕੀਤਾ ਕਿ ਅਸੀਂ ਉਹਨਾਂ ਦੇ ਚੌਂਕ ਦਾ ਜੋ ਹੈ ਨਿਰਮਾਣ ਉਹ ਕਰਾ ਸਕੀਏ। ਔਰ ਇਸ ਦੇ ਵਿੱਚ ਸਾਰੀਆਂ ਹੀ ਜੋ ਰਾਜਸ਼ਾਹੀ ਪੋਲੀਟੀਕਲ ਪਾਰਟੀਆਂ ਹੈ, ਉਹ ਵੀ ਸਾਰੀਆਂ ਜਿਹੜੀਆਂ ਹਾਜ਼ਰ ਹੋਈਆਂ ਔਰ ਅਸੀਂ ਹੋਰ ਵੀ ਬਾਕੀਆਂ ਵੀ ਨੂੰ ਵੀ ਸੱਦਾ ਦਿੱਤਾ ਸੀ, ਸਾਰੇ ਸ਼ਹਿਰ ਨੂੰ ਸੱਦਾ ਦਿੱਤਾ ਸੀ, ਆਓ ਕਿ ਰਲ ਮਿਲ ਕੇ ਜੋ ਹੈ ਆਪਾਂ ਇਹ ਚੌਂਕ ਨੂੰ ਬਣਾਈਏ। ਇਸ ਨੂੰ ਕੋਈ ਪੋਲੀਟੀਕਲ ਇਸ਼ੂ ਬਿਲਕੁਲ ਨਾ ਮੰਨਿਆ ਜਾਵੇ। ਇਹ ਚੌਂਕ ਜਿਹੜਾ ਸਾਰੇ ਸ਼ਹਿਰ ਵਾਸੀਆਂ ਦਾ ਸਾਂਝਾ ਚੌਂਕ ਹੈ ਔਰ ਇਹ ਚੌਂਕ ਜਿਹੜਾ ਭਗਵਾਨ ਪਰਸ਼ੂਰਾਮ ਜੀ ਨੇ ਆਪ ਬਣਵਾਇਆ ਹੈ, ਉਹਨਾਂ ਦੇ ਕਰਕੇ ਹੀ, ਭਗਵਾਨ ਕਰਕੇ ਹੀ ਚੌਂਕ ਜਿਹੜਾ ਹੈ ਉਹ ਇਹ ਸਿਰੇ ਚੜੂਗਾ ਜੀ।
ਪਰਸ਼ੂਰਾਮ ਚੌਂਕ ਦਾ ਨੀਂਹ ਪੱਥਰ ਰੱਖਿਆ ਗਿਆ, ਔਰ ਦਿਨ ਵੀ ਅੱਜ ਉਹਨਾਂ ਦਾ ਜੀ।
ਹਾਂਜੀ। ਅ, ਬਿਲਕੁਲ ਜੀ, ਅੱਜ ਭਗਵਾਨ ਪਰਸ਼ੁਰਾਮ ਜੀ ਦੀ ਜਯੰਤੀ ਵੀ ਆ ਔਰ ਬਹੁਤ ਲੰਬੇ ਸਮੇਂ ਤੋਂ ਅ, ਜਿਹੜਾ ਨਾ ਨਗਰ ਕੌਂਸਲ ਦੀ ਵੀ ਕੋਸ਼ਿਸ਼ ਸੀ ਔਰ ਸਾਰੇ ਸ਼ਹਿਰ ਦੀ ਇਹ ਮੰਗ ਸੀ ਕਿ ਔਰ ਖਾਸ ਕਰਕੇ ਹੇਮੰਤ ਸ਼ਰਮਾ ਜੀ ਨੇ ਇਸ ਚੌਂਕ ਨੂੰ ਬਣਾਉਣ ਵਾਸਤੇ ਆਪਣੀ ਬਹੁਤ ਜ਼ੋਰ ਲਾਇਆ। ਉਹਨਾਂ ਦੀ ਬਹੁਤ ਸ਼ਰਧਾ ਸੀ ਕਿ ਇਹ ਚੌਕ ਜਿਹੜਾ ਭਗਵਾਨ ਪਰਸ਼ੁਰਾਮ ਜੀ ਦੀ ਜਯੰਤੀ ਦਾ ਜਿਹੜਾ ਅਸੀਂ ਮਨਾਈਏ ਔਰ ਸਾਨੂੰ ਕੋਲ ਸਾਡੇ ਕੋਲ ਹੋਵੇ ਕਿ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਕੁਝ ਬਣਾਇਆ ਹੋਇਆ, ਔਰ ਅੱਜ ਇਹਦਾ ਨੀਂਹ ਪੱਥਰ ਰੱਖਿਆ ਗਿਆ। ਮੈਂ ਸਾਰੇ ਸ਼ਹਿਰ ਨੂੰ, ਪੂਰੇ ਹਲਕੇ ਨੂੰ ਭਗਵਾਨ ਪਰਸ਼ੁਰਾਮ ਜੀ ਦੇ ਅੱਜ ਦੀ ਜਯੰਤੀ ਦੀਆਂ ਵੀ ਔਰ ਇਹ ਜਿਹੜਾ ਨੀਂਹ ਪੱਥਰ ਰੱਖਿਆ ਚੌਕ ਬਣਾਉਣ ਵਾਸਤੇ, ਉਹਦੀਆਂ ਬਹੁਤ ਬਹੁਤ ਮੁਬਾਰਕਾਂ ਵੀ ਦਿੰਦੀ ਹਾਂ। ਔਰ ਇਹ ਬਹੁਤਾ ਸਮਾਂ, ਕਿਉਂਕਿ ਪਿਛਲੇ ਦੋ ਸਾਲ ਤੋਂ ਅ, ਕੌਂਸਲ ਕੋਸ਼ਿਸ਼ ਕਰ ਰਹੀ ਸੀ ਔਰ ਇਹਦੀਆਂ ਅ, ਜਿਹੜੀਆਂ ਨੇ ਨਾ ਉਹ ਅ, ਜਿਹੜੀ ਮ- ਅ, ਆਪਣੇ ਪੀ ਡਬਲਿਊ ਡੀ ਵੱਲੋਂ ਜਿਹੜੀ ਐਨ ਓ ਸੀ ਉਹ ਰੁਕੀ ਹੋਈ ਸੀ ਔਰ ਐਨ ਓ ਸੀ ਸਾਨੂੰ ਹੁਣ ਇਕੱਠੀਆਂ ਜਿਹੜੀਆਂ ਮਿਲੀਆਂ। ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਕਿ ਲਵਕੁਸ਼ ਚੌਕ ਦੀ ਉਹ ਵੀ ਉਹਦੀ ਵੀ ਐਨ ਓ ਸੀ ਮਿਲ ਚੁੱਕੀ ਆ, ਅ, ਮਾਤਾ ਚਕਤੇਸ਼ਵਰੀ ਦੇਵੀ ਜੀ ਦੀ ਵੀ ਐਨ ਓ ਸੀ ਮਿਲ ਚੁੱਕੀ ਆ, ਇਸ ਚੌਂਕ ਦੀ ਭਗਵਾਨ ਪਰਸ਼ੁਰਾਮ ਜੀ ਦੀ ਵੀ ਐਨ ਓ ਸੀ ਮਿਲ ਗਈ ਸੀ ਔਰ ਅ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਿਹੜਾ ਅ, ਬਣਾਉਣਾ ਹੈਗਾ ਚੌਕ, ਉਹਦੀ ਵੀ ਐਨ ਓ ਸੀ ਹੋ ਚੁੱਕੀ, ਭਰਤ ਮਲਾਪ ਚੌਕ ਦੀ ਵੀ ਜਿਹੜੀ ਉਹ ਐਨ ਓ ਸੀ ਹੋ ਚੁੱਕੀ ਆ। ਹੁਣ ਜਿਹੜੀ ਧਾਰਮਿਕ ਤੌਰ ਤੇ ਜਿਹੜੀ ਇੱਕ ਅੜਿੱਕਾ ਹੀ ਸੀਗਾ ਇੱਕ ਕਿਸਮ ਦਾ ਐਨ ਓ ਸੀਆਂ ਦਾ, ਨਹੀਂ ਤਾਂ ਹੁਣ ਤੱਕ ਮੈਨੂੰ ਲੱਗਦਾ ਚਾਰ ਚੁਫੇਰੇ ਜਿਹੜੀਆਂ ਸਾਰੀਆਂ ਸਾਡੇ ਚੌਕ ਬਹੁਤ ਸੁੰਦਰ ਬਣ ਜਾਣੇ ਸੀ।
ਪਰਸ਼ੂਰਾਮ ਜਯੰਤੀ ਦੇ ਮੌਕੇ ਤੇ ਅੱਜ ਸਭ ਤੋਂ ਪਹਿਲਾਂ ਮੈਂ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਅਤੇ ਉਹਨਾਂ ਦੇ ਸਾਰੇ ਸਾਥੀ ਕੌਂਸਲਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਸ਼ੰਕਰ ਰੋਡ ਤੇ ਚੌਂਕ ਦਾ ਨਾਮ ਕਿਹੜਾ ਸ਼੍ਰੀ ਪਰਸ਼ੂਰਾਮ ਚੌਂਕ ਰੱਖਿਆ ਗਿਆ। ਬੜੀ ਉਤਸ਼ਾਹ ਹੈ ਸ਼ਹਿਰ ਵਾਸੀਆਂ ਦੇ ਵਿੱਚ ਔਰ ਖੁਸ਼ੀ ਹੈ ਕਿ ਅੱਜ ਇੱਕ ਸ਼ੁਭ ਦਿਹਾੜਾ ਸੀ, ਪਰਸ਼ੂਰਾਮ ਜਯੰਤੀ ਹੈ, ਉਸ ਮੌਕੇ ਤੇ ਅੱਜ ਰੱਖਿਆ ਗਿਆ। ਅੱਜ ਇਸ ਦਾ ਜਿਹੜਾ ਨੀਂਹ ਪੱਥਰ ਆ ਉਹ ਵੀ ਸ- ਕਿਹੜੇ ਗੋਬਿੰਦ ਜੀ ਮਹਾਰਾਜ ਵੱਲੋਂ ਰੱਖਿਆ ਗਿਆ। ਔਰ ਮੈਂ ਤੁਸੀਂ ਦੇਖ ਹੀ ਰਹੇ ਹੋ, ਸ਼ਹਿਰ ਦੀਆਂ ਵੱਖ-ਵੱਖ ਕਿਹੜੀਆਂ ਧਾਰਮਿਕ ਸੰਸਥਾਵਾਂ ਦੇ ਆਗੂ ਸਾਹਿਬਾਨ ਆਏ ਨੇ ਔਰ ਵੱਡੇ ਮਹਾਰਾਜ ਗੋਬਿੰਦ ਜੀ ਮਹਾਰਾਜ ਵੱਲੋਂ ਕਿਹੜਾ ਇਹਦਾ ਨਵੀਕਰਨ ਰੱਖਿਆ ਗਿਆ। ਸੋ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਇਲਾਕੇ ਨੂੰ ਵਧਾਈ ਔਰ ਸਾਰੀ ਕਿਹੜੀ ਅ, ਸਾਡਾ ਸਮਾਜ ਆ, ਸਾਰਿਆਂ ਨੂੰ ਲੱਖ ਲੱਖ ਵਧਾਈ। ਔਰ ਪਰਮਾਤਮਾ ਅੱਗੇ ਹੀ ਗੁਜ਼ਾਰਿਸ਼ ਕਰਦਾ, ਜਿਵੇਂ ਸਾਰਿਆਂ ਨੂੰ ਇੱਕ ਭਾਈਚਾਰੇ ਦੇ ਵਿੱਚ ਰੱਖਿਆ ਕਿ ਪਰਮਾਤਮਾ ਹਮੇਸ਼ਾ ਆਸ਼ੀਰਵਾਦ ਬਖਸ਼ੇ। ਇੱਕ ਵਾਰ ਫੇਰ ਨਗਰ ਕੌਂਸਲ ਦੇ ਅਧਿਅਕਸ਼ ਸਾਹਿਬ, ਉਹਨਾਂ ਦੇ ਸਾਥੀ ਕੌਂਸਲਰਾਂ ਦਾ ਮੈਂ ਧੰਨਵਾਦ ਕਰਦਾ ਹਾਂ। ਜੈ ਸ਼੍ਰੀ ਰਾਮ, ਜੈ ਸ਼ੰਕਰ।
ਜੈ ਸ਼੍ਰੀ ਰਾਮ ਜੀ।
ਅੱਜ ਬਹੁਤ ਬਹੁਤ ਮੁਬਾਰਕਾਂ। ਪਹਿਲੇ ਪਰਸ਼ੂਰਾਮ ਜਯੰਤੀ ਹੈ, ਇੱਕ ਮੁਸਕਰਾਹਟ ਆ, ਕਿਉਂਕਿ ਮੈਨੂੰ ਯਾਦ ਆ ਤੁਸੀਂ ਪਰਸ਼ੂਰਾਮ ਦਾ ਰੋਲ ਵੀ ਕਰਦੇ ਰਹੇ ਹੋ।
ਹਾਂਜੀ ਹਾਂਜੀ।
ਜੀ।
ਅ, ਸਭ ਤੋਂ ਪਹਿਲਾਂ ਜੈ ਭਗਵਾਨ ਪਰਸ਼ੂਰਾਮ ਜੀ। ਅੱਜ ਭਗਵਾਨ ਪਰਸ਼ੂਰਾਮ ਜਯੰਤੀ ਦੇ ਸ਼ੁਭ ਅਵਸਰ ਤੇ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜੀ। ਭਗਵਾਨ ਸਭ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਏ ਰੱਖਣ, ਸਭ ਮੰਗਲ ਕਰਨ ਸਭ ਦਾ ਜੀ। ਦੂਸਰੇ ਪਾਸੇ ਅੱਜ ਜੀ ਅਜੇ ਆਪਣੇ ਚੌਂਕ ਦਾ ਉਦਘਾਟਨ, ਭਗਵਾਨ ਪਰਸ਼ੂਰਾਮ ਚੌਂਕ ਦਾ ਉਦਘਾਟਨ ਹੋ ਰਿਹਾ ਜੀ। ਅੱਜ ਉਹਦਾ ਸ਼ਿਲਾਨਿਆਸ ਹੋਇਆ। ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਜੀ। ਸਾਰੇ ਜਿੰਨੇ ਸਾਡੇ ਸ਼ਹਿਰ ਦੇ ਐਮ ਸੀ ਸਾਹਿਬਾਨ ਆ, ਸਾਡੇ ਪ੍ਰੈਜ਼ੀਡੈਂਟ ਸਾਹਿਬਾਨ ਆ, ਉਹਨਾਂ ਸਾਰਿਆਂ ਦੇ ਪ੍ਰਯਾਸ ਦੇ ਨਾਲ ਅੱਜ ਇਹ ਦਿਨ ਸੰਭਵ ਹੋ ਪਾਇਆ ਜੀ। ਅਸੀਂ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ, ਸਾਰੇ ਕੌਂਸਲਰ ਸਾਹਿਬ, ਸਾਰੇ ਸ਼ਹਿਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ।
ਬਹੁਤ ਮੁਬਾਰਕਾਂ ਜਿਹੜਾ ਅੱਜ ਇਸ ਚੌਂਕ ਦਾ ਨਾਮ ਭਗਵਾਨ ਪਰਸ਼ੂਰਾਮ ਦੇ ਨਾਮ ਤੇ ਪਿਆ।
ਇਸ ਵਧਾਈ ਦੇ ਪਾਤਰ ਸਾਡੀ ਨਗਰ ਕੌਂਸਲ ਦੇ ਸਾਰੇ ਹੀ ਮੈਂਬਰ ਸਾਹਿਬਾਨ, ਸਾਡੇ ਸ਼ਹਿਰ ਨਿਵਾਸੀ ਤੇ ਸਾਰੀਆਂ ਹੀ ਧਾਰਮਿਕ ਸੰਸਥਾਵਾਂ ਤੇ ਭਗਵਾਨ ਪਰਸ਼ੂਰਾਮ ਜੀ ਦਾ ਆਸ਼ੀਰਵਾਦ, ਜਿਨ੍ਹਾਂ ਦੇ ਸਦਕੇ ਇਹ ਜਿਹੜਾ ਸਾਡਾ ਚੌਂਕ ਬੜੇ ਸਾਲਾਂ ਦਾ ਸਾਰਿਆਂ ਦਾ ਸੁਪਨਾ ਸੀ, ਉਹ ਅੱਜ ਪੂਰਾ ਪਰਮਾਤਮਾ ਨੇ ਕੀਤਾ ਹੈ। ਤੇ ਅਸੀਂ ਆਸ਼ਵਾਸਨ ਇਹ ਵੀ ਨਾਲ ਦਵਾਵਾਂਗੇ ਕਿ ਅੱਜ ਸਿਰਫ ਇਹਦਾ ਸ਼੍ਰੀ ਗਣੇਸ਼ ਹੀ ਕੀਤਾ ਗਿਆ ਵਾ ਤੇ ਬਾਕੀ ਸਾਡੇ ਸਾਰੇ ਹੀ ਕੌਂਸਲਰ ਇਹ ਚਾਹੁੰਦੇ ਆ ਕਿ ਇਹ ਜਿਹੜਾ ਚੌਂਕ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਤਿਆਰ ਹੋ ਕੇ ਵੀ ਸ਼ਹਿਰ ਨੂੰ ਸਮਰਪਿਤ ਹੋਵੇ। ਠੀਕ ਹੈ ਮਨੂ ਜੀ, ਦੋ ਤੋਂ ਤਿੰਨ ਮਹੀਨੇ ਮਹੀਨੇ ਦੇ ਵਿੱਚ ਵਿੱਚ ਅਸੀਂ ਇਸ ਚੌਂਕ ਨੂੰ ਤਿਆਰ ਕਰਾਂਗੇ।
ਤੁਹਾਡੇ ਕਹਿਣ ਦਾ ਮਤਲਬ ਦੋ ਤੋਂ ਤਿੰਨ ਮਹੀਨੇ ਵਿੱਚ
ਇਹ ਚਾਹੇ ਚੌਂਕ ਮੇਰੀ ਵਾਰਡ ਦੇ ਵਿੱਚ ਆ, ਲੇਕਿਨ ਵਾਰਡ ਦਾ ਮਤਲਬ ਨਹੀਂ, ਇਹ ਚੌਂਕ ਜਿਹੜਾ ਉਹ ਸਾਡੇ ਸ਼ਹਿਰ ਨੂੰ ਹੀ ਸਮਰਪਿਤ, ਸ਼ਹਿਰ ਨੂੰ ਸਮਰਪਿਤ ਸਾਡਾ ਚੌਂਕ।
ਸ਼ਹਿਰ ਨੂੰ ਸਮਰਪਿਤ ਆ ਸਾਰੇ ਨੇ।
ਹਾਂ, ਸਭ ਕੁਝ ਅਸੀਂ ਵੀ ਸ਼ਹਿਰ ਨੂੰ ਸਮਰਪਿਤ, ਸਾਡਾ ਚੌਂਕ ਵੀ ਇਸ ਸ਼ਹਿਰ ਨੂੰ ਸਮਰਪਿਤ।
ਬਹੁਤ ਇੱਕ ਇੱਕ ਸਮਾਈਲ ਤੁਹਾਡੀ ਦੱਸ ਰਹੀ ਆ ਕਿ ਤੁਸੀਂ ਅੱਜ ਇੱਕ ਬਹੁਤ ਵਧਾਈ ਦੇ ਪਾਤਰ ਹੋ, ਬਹੁਤ ਵਧੀਆ ਕੰਮ ਕੀਤਾ।
ਨਹੀਂ, ਮੈਂ ਬਹੁਤ ਖੁਸ਼ੀ ਹੈ ਜੀ, ਮੇਰੇ ਤਾਂ ਪੈਰ ਜ਼ਮੀਨ ਤੇ ਨਹੀਂ ਲੱਗਦੇ ਪਏ।
ਬਹੁਤ ਬਹੁਤ
ਜੋ ਸਾਡਾ ਸੁਪਨਾ ਦੇਖਿਆ ਸੀ, ਉਹ ਸਾਡਾ ਸੁਪਨਾ ਸਾਕਾਰ ਹੋਇਆ ਜੀ।
ਸ਼ੁਕਰੀਆ ਜੀ। ਹਾਂਜੀ, ਤੁਸੀਂ ਵਧਾਈਆਂ ਦੇਣਾ ਚਾਹੋਗੇ ਅੱਜ ਦੇ ਮੌਕੇ ਤੇ?
ਹਾਂਜੀ, ਬਹੁਤ ਅੱਜ ਤਾਂ ਖੁਸ਼ੀ ਦਾ ਦਿਨ ਹੈ ਕਿ ਨਕੋਦਰ ਸ਼ਹਿਰ ਦੇ ਸਾਰੇ ਹੀ ਗਣਮਾਨ ਜਿਹੜੇ ਵੀ ਲੋਕ ਸੀਗੇ, ਉਹਨਾਂ ਦੀ ਬੜੀ ਦੇਰ ਦੀ ਇਹ ਇੱਛਾ ਸੀਗੀ ਕਿ ਇੱਥੇ ਭਗਵਾਨ ਪਰਸ਼ੂਰਾਮ ਚੌਕ ਬਣਨਾ ਚਾਹੀਦਾ ਵਾ, ਔਰ ਸਾਡੀ ਬੜੀ ਖੁਸ਼ਕਿਸਮਤੀ ਆ ਕਿ ਸਾਡੇ ਨਗਰ ਪਾਲਿਕਾ ਦੇ ਸਾਰੇ ਪ੍ਰਧਾਨ ਜੀ ਔਰ ਦੂਸਰੇ ਮੈਂਬਰਾਂ ਨੇ ਬਹੁਤ ਸਾਥ ਦਿੱਤਾ ਔਰ ਇਸ ਸਾਰੀ ਉਪਰਾਲੇ ਨੂੰ ਪੂਰਾ ਕਰਨ ਦੇ ਵਿੱਚ ਬਹੁਤ ਸਹਿਯੋਗ ਕੀਤਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ।
ਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ
ਮੈਂ ਅੱਜ ਭਗਵਾਨ ਪਰਸ਼ੂਰਾਮ ਜਯੰਤੀ ਦੇ ਮੌਕੇ ਤੇ ਸਾਰੇ ਹੀ ਸਮੂਹ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਜੋ ਅੱਜ ਇੱਥੇ ਸ਼ੰਕਰ ਰੋਡ ਤੇ ਭਗਵਾਨ ਪਰਸ਼ੂਰਾਮ ਚੌਂਕ ਦੇ ਨਾਮ ਦਾ ਨੀਂਹ ਪੱਥਰ ਰੱਖਿਆ ਗਿਆ ਆ, ਉਹਦੇ ਲਈ ਸਾਡੀ ਨਗਰ ਕੌਂਸਲ ਦੀ ਸਾਰੀ ਟੀਮ ਵਿਸ਼ੇਸ਼ ਵਿੱਚ, ਜਿਹਦੇ ਵਿੱਚ ਸਾਡੇ ਪ੍ਰਧਾਨ ਨਵਨੀਤ ਐਰੀ ਜੀ ਔਰ ਵਾਰਡ ਦੇ ਕੌਂਸਲ ਹੇਮਾ ਸ਼ਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਅਤੇ ਸ਼ਹਿਰ ਨੂੰ ਇੱਕ ਦੇਣ ਦਿੱਤੀ ਆ। ਇਹ ਜਿਹੜਾ ਚੌਂਕ ਦੀ ਤਮੰਨਾ ਕਾਫੀ ਟਾਈਮ ਤੋਂ ਸਾਰਿਆਂ ਦੇ ਮਨ ਵਿੱਚ ਸੀਗੀ। ਹੁਣ ਤੁਸੀਂ ਦੇਖਿਆ ਹੀ ਅੱਜ ਇੰਨਾ ਇਕੱਠ ਸੀਗਾ, ਚਾਹੇ ਕਿਸੇ ਨੂੰ ਮੈਸੇਜ ਲੱਗਾ ਚਾਹੇ ਨਹੀਂ ਲੱਗਾ, ਹਰ ਬੰਦਾ ਆਪਣੇ ਉਤਸ਼ਾਹ ਨਾਲ ਇੱਥੇ ਪਹੁੰਚਿਆ ਅਤੇ ਸਾਰਿਆਂ ਦੇ ਮਨ ਵਿੱਚ ਅੱਜ ਬਹੁਤ ਖੁਸ਼ੀ ਆ।
ਚੌਂਕ ਰੱਖਿਆ ਗਿਆ?
ਜੈ ਸ਼੍ਰੀ ਰਾਮ ਜੀ। ਭਗਵਾਨ ਵਿਸ਼ਨੂੰ ਕੇ ਛਠੇ ਅਵਤਾਰ ਪਰਸ਼ੂਰਾਮ ਭਗਵਾਨ ਦੇ ਚੌਂਕ ਦਾ ਉਦਘਾਟਨ ਦੇ ਮੌਕੇ 'ਤੇ ਮੈਨੂੰ ਵੀ ਸ਼ਾਮਲ ਹੋਣ ਦਾ ਮੌਕਾ ਮਿਲਿਆ। ਭਗਵਾਨ ਪਰਸ਼ੂਰਾਮ ਦੀ ਕਿਰਪਾ ਸਾਰੇ ਸ਼ਹਿਰ 'ਤੇ। ਮੈਨੂੰ ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਸਾਰੀ ਜਾਤ ਪਾਤ ਨੇ ਇਕੱਠੇ ਹੋ ਕੇ ਇਸ ਚੌਂਕ ਦਾ ਨਿਰਮਾਣ ਕੀਤਾ ਅਤੇ ਇਹ ਚੌਂਕ ਜਿਹੜਾ ਨਾ ਸ਼ਹਿਰ ਦਾ ਭਵਯ ਚੌਂਕ ਬਣ ਕੇ ਮੈਨੂੰ ਆਸ਼ਾ ਬਣੇਗਾ ਤੇ ਭਗਵਾਨ ਪਰਸ਼ੂਰਾਮ ਦੀ ਕਿਰਪਾ ਸਾਰੇ ਬਣੇ। ਅਕਸ਼ੇ ਤਿਥੀ ਵਾਲੇ ਦਿਨ ਭਗਵਾਨ ਚੌਂਕ ਬਣਿਆ ਹੈ, ਜੋ ਕਿ ਨਾ ਕਦੀ ਮਿਟਣ ਵਾਲਾ ਹੋ ਗਿਆ। ਅਕਸ਼ੇ ਦਾ ਮਤਲਬ ਨਾ ਮਿਟਣੇ ਵਾਲਾ। ਜੈ ਸ਼੍ਰੀ ਰਾਮ। ਭਗਵਾਨ ਵਿਸ਼ ਪਰਸ਼ੂਰਾਮ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਤੇ ਭਗਵਾਨ ਪਰਸ਼ੂ।
ਅੱਜ ਪਰਸ਼ੂਰਾਮ ਜਯੰਤੀ ਤੇ ਨਕੋਦਰ ਦੇ ਸ਼ੰਕਰ ਰੋਡ ਤੋਂ ਦਿਖਾ ਰਹੇ ਸੀ। ਸ਼ੰਕਰ ਰੋਡ ਤੇ ਮੈਂ ਇਹ ਜਗ੍ਹਾ ਦਿਖਾ ਦਵਾਂ, ਇਹ ਜਗ੍ਹਾ ਦਾ ਜਿਹੜਾ ਨਾਂ ਆ ਭਗਵਾਨ ਪਰਸ਼ੂਰਾਮ ਚੌਂਕ ਰੱਖਿਆ ਗਿਆ ਵਾ। ਤਸਵੀਰਾਂ ਤੁਹਾਨੂੰ ਸਾਰੀਆਂ ਏਕਤਾ ਲਹਿਰ ਤੇ ਦਿਖਾਈਆਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।